ਟੋਲ ਟੈਕਸ ਤੋਂ ਆਏ ਆ, ਸਾਨੂੰ ਦੋ ਬੰਦੇ ਸਕੂਟਰੀ ਵਾਲੇ ਘੇਰੇ ਆ ਉਹਨਾਂ ਨੇ।
ਕਿੱਧਰੋਂ ਆਣ ਕਿੱਧਰੋਂ ਡੇ?
ਆਪਣੇ ਪਠਾਨਕੋਟ ਤੋਂ ਆਉਂਦੇ ਆ, ਤੂੜੀ ਲਾ ਕੇ। ਉਹਨਾਂ ਨੂੰ ਪਿੱਛੇ ਪਤਾ ਕਰ ਲਿਆ ਵੀ ਇਹਨਾਂ ਤੀਹ ਚਾਲੀ ਹਜ਼ਾਰ ਰੁਪਇਆ ਕੋਲ ਵੱਟ ਕੇ ਲਿਆਂਦਾ ਇਹਨਾਂ ਨੇ। ਜਿਹੜੀ ਮੇਨ ਗੱਲ ਹੋਈ ਆ, ਸਾਨੂੰ ਆਪਣੇ ਬਾਈਪਾਸ ਤੋਂ ਟੱਪੇ ਆ, ਡਰਾਈਵਰ ਦੇ ਕਨੈਕਟਰ ਨੇ ਇਹਨੇ ਖਿਲਾਰੀ ਗੱਡੀ, ਡਰਾਈਵਰ ਨੇ ਇਹਦੇ ਚਪੇੜ ਮਾਰੀ ਤੇ ਮੈਂ ਇਹਨੂੰ ਆਖਿਆ ਗੱਡੀ ਖਿੱਚ ਦੇ, ਵੀ ਗੱਡੀ ਖਿੱਚ ਦੇ, ਬੰਦੇ ਚੋਰ ਨੇ। ਵੀ ਉਹਨਾਂ ਨੇ ਗੱਡੀ ਖਿੱਚੀ ਇਹਨਾਂ ਨੇ। ਮੈਂ ਬੜੀ ਚਿਰ ਦਾ ਆਖਦੇ ਵੀ ਗੱਡੀ ਖਿਲਾਰੋ, ਕੋਈ ਗੱਲ ਨਹੀਂ, ਮੈਂ ਜੇ ਕੋਈ ਗਲਤੀ ਹੋਏਗੀ ਤੁਹਾਨੂੰ ਖਿਲਾਰ ਕੇ ਪੁੱਛਣਗੇ ਵੀ ਕੀ ਸਾਨੂੰ ਸਾਈਡ ਮਾਰੀ ਹੈ ਜਾਂ ਕੀ ਗੱਲ ਹੋਈ ਆ।
ਨਾਂ ਕੀ ਤੁਹਾਡਾ?
ਨਾਮ ਮੇਰਾ ਗੁਰਮੀਤ ਆ।
ਡਰਾਈਵਰ ਦਾ ਨਾਂ ਕੀ ਹੈ?
ਡਰਾਈਵਰ ਦਾ ਨਾਮ ਇਹ ਜੋਨੀ ਆ।
ਪਿੰਡ ਕਿਹੜਾ ਤੁਹਾਡਾ?
ਪਿੰਡ ਮੇਰਾ ਗੁਰਦਾਸਪੁਰ ਆ, ਆਪਣੇ ਕਲਾਨੌਰ ਲਾਗੇ ਬਖਸੀ ਵਾਲਾ।
ਇਹਦਾ ਡਰਾਈਵਰ ਦਾ?
ਡਰਾਈਵਰ ਦਾ ਨਾਮ ਇਹ ਜੋਨੀ ਆ।
ਅੱਛਾ, ਜੋਨੀ ਹੈ।
ਹਾਂਜੀ।
ਤਾਂ ਤੂੜੀ ਲਾ ਕੇ ਆਂਡੇ ਸੀ?
ਤੂੜੀ ਲਾ ਕੇ ਆਉਂਦੇ ਆ।
ਹੁਣ ਗੁਰਦਾਸਪੁਰ ਨੂੰ ਜਾ ਰਹੇ ਸੀ?
ਹਾਂਜੀ, ਗੁਰਦਾਸਪੁਰ ਜਾਂਦੇ ਸਰ।
ਅੱਛਾ।
ਤੇ ਉਹ ਨਾ ਉਹਨਾਂ ਨੇ ਗੱਡੀ ਉੱਥੇ ਆਪਣੀ ਜਿਹਦਾ ਆਪਾਂ ਬਾਈਪਾਸ ਟੱਪੇ ਆ, ਆਪਣੇ ਮੋੜ ਬੁਲਾਇਆ ਆਪਣੇ ਟੱਪੇ ਆ, ਉਹਨਾਂ ਨੇ ਖਿਲਾਰ ਕੇ ਆਪਣੇ ਕਨੈਕਟਰ ਸਾਹਿਬ ਮੁੰਡਾ ਬੈਠਾ ਸੀ, ਉਹਦੇ ਚਪੇੜ ਮਾਰੀ। ਫਿਰ ਮੈਂ ਨਾ ਆਖਿਆ ਵੀ ਗੱਡੀ, ਹਾਂ, ਇਹ ਸਕੂਟੀ ਵਾਲੇ ਪਤਾ ਨਹੀਂ ਕੌਣ।
ਸਕੂਟਰੀ ਵਾਲੇ ਕੌਣ ਹੈ? ਵਾਕਿਆ ਹੋਇਆ ਜਿਹੜਾ ਇੱਥੇ ਐਕਸੀਡੈਂਟ ਹੋਇਆ ਵਾ ਅੱਜ ਬਾਈਪਾਸ ਤੇ?
ਭਾਜੀ, ਸਾਨੂੰ ਸਾਨੂੰ ਇੱਕ ਸੌ ਅੱਠ ਤੇ ਕਾਲ ਆਈ ਸੀ ਕਿ K F C K F C ਲਾਗੇ ਨਾ ਐਕਸੀਡੈਂਟ ਹੋਇਆ ਵਾ, ਤੇ ਆਪਾਂ ਫਿਰ ਗੱਡੀ ਲੈ ਕੇ ਆਏ ਆ। ਤੇ ਜਦੋਂ ਇੱਥੇ ਪਹੁੰਚੇ ਆਪਾਂ ਤੇ ਅਹ, ਗੱਡੀ ਆ ਰਹੀ ਸੀ ਪਠਾਨਕੋਟ ਵਾਲੀ ਸਾਈਡ ਤੋਂ, ਤੇ ਉਹ ਫੁੱਟ ਟਰੱਕ ਨਾਲ ਵੱਜੀ ਹੈ ਗੱਡੀ ਤੇ ਗੱਡੀ ਪਲਟ ਗਈ ਆ, ਜਿਹਦੇ ਵਿੱਚ ਦੋ ਤੋਂ ਤਿੰਨ ਪੇਸ਼ੈਂਟ ਸੀ। ਉਹ ਆਪਾਂ ਨੂੰ ਫਸਟ ਦੇ ਕੇ ਤੇ ਗੱਡੀ ਵਿੱਚ ਬੋਰਡ ਕਰ ਲਿਆ ਤੇ ਉਹਨੂੰ ਆਪਾਂ ਅਹ, ਸਰਕਾਰੀ ਸਿੰਘ ਹਸਪੀਟਲ ਲੈ ਕੇ ਜਾ ਰਹੇ ਆਪਾਂ।
ਉਹਦਾ ਬਚ ਗਿਆ ਕਿ?
ਹਾਂ, ਉਹਦਾ ਬਚਾਅ ਆ।